ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਪ੍ਰੋਸੈਸ ਜਿਹੜਾ ਤੁਹਾਡਾ ਕਾਂਸਟੇਬਲ ਭਰਤੀ ਦੋ ਹਜ਼ਾਰ ਤੇਈ ਵਾਲਾ, ਉਹ ਚੱਲ ਰਿਹਾ ਹੈਗਾ, ਆਲਮੋਸਟ ਆਪਣੇ ਫਾਈਨਲ ਪੜਾਵਾਂ ਵੱਲ ਵਧ ਰਿਹਾ ਹੈਗਾ। ਤੇ ਇਸ ਦੇ ਸੰਬੰਧ ਵਿੱਚ ਮੈਂ ਕਾਫੀ ਜਿਹੜੇ ਟੌਪਿਕਸ ਦੀ ਵੀਡੀਓ ਬਣਾ ਵੀ ਚੁੱਕਿਆ ਤੇ ਕਾਫੀ ਅੱਗੇ ਹੋਰ ਟੌਪਿਕਸ ਪਏ ਵੀ ਹੈਗੇ ਆ। ਮੈਂ ਡੇ ਬਾਈ ਡੇ ਉਹਨਾਂ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰੂੰਗਾ ਤਾਂ ਤਾਂ ਕਿ ਜਿਹੜੀ ਤੁਹਾਡੀ ਅਗਲੀ ਮਤਲਬ ਕਿ ਲਾਈਫ ਹੈਗੀ ਆ, ਜੌਬ ਵਾਲੀ ਲਾਈਫ ਆ, ਉਹ ਮਤਲਬ ਥੋੜ੍ਹੀ ਜਿਹੀ ਈਜ਼ੀ ਹੋ ਜੇ, ਹਨਾ। ਕਈ ਵਾਰੀ ਬੰਦੇ ਨੂੰ ਇੱਦਾਂ ਹੁੰਦਾ ਵੀ ਮਤਲਬ ਜਿਵੇਂ ਫਰੈਸ਼ਰਸ ਹੁੰਦੇ ਆ, ਜਿਵੇਂ ਅਸੀਂ ਸੀਗੇ ਫਰੈਸ਼ਰਸ, ਤੇ ਨਹੀਂ ਪਤਾ ਹੁੰਦਾ ਗਾ ਇੰਨਾ ਵੀ ਅੱਗੇ ਮਹਿਕਮੇ ਦੇ ਵਿੱਚ ਕੀ ਹੋਊਗਾ, ਕੀ ਨਹੀਂ ਹੋਊਗਾ। ਤਾਂ ਥੋੜ੍ਹੀ ਮੋਟੀ ਜਿਵੇਂ ਕਹਿ ਸਕਦੇ ਹਾਂ ਵੀ ਗਾਈਡਲਾਈਨ ਮਿਲ ਜੇ ਬੰਦੇ ਨੂੰ ਤਾਂ ਈਜ਼ੀ ਹੋ ਜਾਂਦਾ ਥੋੜ੍ਹਾ। ਤੇ ਮੈਂ ਜਿਹੜੀ ਇਹ ਗਾਈਡਲਾਈਨਸ ਤੁਹਾਨੂੰ ਦਿੰਦਾ ਰਹਿੰਦਾ ਥੋੜ੍ਹੀ ਥੋੜ੍ਹੀ, ਹੈ ਨਾ, ਜਿੰਨੀ ਕੁ ਮੈਨੂੰ ਪਤਾ ਹੈਗੀ ਮਹਿਕਮੇ ਬਾਰੇ, ਜਿੰਨੀ ਕੁ ਨੌਲੇਜ ਹੈਗੀ ਆ, ਜਾਂ ਜਿਸ ਸਟੇਜ ਦੇ ਵਿੱਚੋਂ ਅਸੀਂ ਗੁਜ਼ਰੇ ਹੈਗੇ ਆ, ਤਾਂ ਫਿਰ ਉਨੀ ਕੁ ਮੈਂ ਤੁਹਾਨੂੰ ਜਿਹੜੀ ਗਾਈਡਲਾਈਨਸ ਦਿੰਦਾ ਰਹਿੰਦਾ। ਅਤੇ ਕਾਫੀ ਕਮੈਂਟਸ ਜਿਹੜੇ ਆਉਂਦੇ ਹੈਗੇ ਆ, ਠੀਕ ਆ, ਅਤੇ ਮੈਂ ਉਹਨਾਂ ਦਾ ਜਿਹੜਾ ਰਿਪਲਾਈ ਵੀ ਕਰ ਦਿੰਦਾ, ਠੀਕ ਆ। ਕੱਲ੍ਹ ਮੈਨੂੰ ਇੱਕ ਦੋਸਤ ਨੇ ਮੈਸੇਜ ਕੀਤਾ ਕਿ ਤੁਸੀਂ ਕਮੈਂਟਸ ਦਾ ਰਿਪਲਾਈ ਕਰ ਦਿਆ ਕਰੋ, ਅਸੀਂ ਤੁਹਾਨੂੰ ਕਮੈਂਟ ਕਰਦੇ ਵੀਡੀਓ 'ਤੇ, ਸਾਨੂੰ ਰਿਪਲਾਈ ਕਰਿਆ ਕਰੋ। ਗੱਲ ਇੱਦਾਂ ਆ ਕਿ ਡਿਊਟੀਜ਼ ਵਗੈਰਾ ਕਾਫੀ ਹਾਰਡ ਚੱਲ ਰਹੀਆਂ ਫਿਲਹਾਲ ਜਲੰਧਰ ਦੇ ਵਿੱਚ, ਅਤੇ ਮੈਂ ਜਿਹੜੀ ਜਲੰਧਰ ਡਿਊਟੀ ਕਰਦਾ ਅਤੇ ਸਾਡੇ ਜਿਮਨੀ ਚੋਣ ਦਾ ਜਿਹੜਾ ਪ੍ਰੋਸੈਸ ਆ ਉਹ ਚੱਲ ਰਿਹਾ ਹੈਗਾ। ਜਲੰਧਰ ਵਾਲਿਆਂ ਨੂੰ ਪਤਾ, ਜਿਹੜੇ ਜਲੰਧਰ ਭਰਤੀ ਹੋਏ ਆ, ਠੀਕ ਆ, ਫਰੈਸ਼ਰਸ, ਠੀਕ ਆ। ਅਤੇ ਤਾਂ ਕਰਕੇ ਥੋੜ੍ਹਾ ਕਈ ਵਾਰੀ ਹੋ ਜਾਂਦਾ, ਕਿਉਂਕਿ ਸੀ ਐਮ ਸਾਹਿਬ ਦਾ ਵਿਜ਼ਿਟ ਮੋਸਟਲੀ ਚਾਰ ਪੰਜ ਜਗ੍ਹਾ ਹੁੰਦਾ ਡੇਲੀ, ਠੀਕ ਆ। ਅਤੇ ਡਿਊਟੀਜ਼ ਵਗੈਰਾ ਜਿਵੇਂ ਕਹਿ ਸਕਦੇ ਹਾਂ ਰੂਟ ਡਿਊਟੀ ਹੋ ਗਈ ਜਾਂ ਮਤਲਬ ਕਿ ਹੁੰਦੀ ਆ ਉੱਦਾਂ, ਅਤੇ ਉਹ ਤੁਹਾਨੂੰ ਪਤਾ ਲੱਗ ਜਾਊ ਆਉਣ ਵਾਲੇ ਸਮੇਂ ਦੇ ਵਿੱਚ ਰੂਟ ਡਿਊਟੀਆਂ ਬਾਰੇ ਵੀ, ਠੀਕ ਆ, ਵੀ ਜਦੋਂ ਕੋਈ ਵੀ ਆਈ ਪੀ ਆਉਂਦਾ ਤਾਂ ਰੂਟ ਡਿਊਟੀ ਲਾਈ ਜਾਂਦੀ ਆ, ਠੀਕ ਆ, ਮੇਨ ਰੋਡਸ ਦੇ ਉੱਤੇ, ਠੀਕ ਆ। ਉੱਦਾਂ ਜਿਵੇਂ ਜਾਂ ਕਹਿ ਸਕਦੇ ਹਾਂ ਆਪਣੀ ਸੁਪਰਵਿਜ਼ਨ ਡਿਊਟੀ ਹੁੰਦੀ ਮੋਸਟਲੀ, ਠੀਕ ਆ। ਅਤੇ ਤਾਂ ਕਰਕੇ ਥੋੜ੍ਹਾ ਜਿਹਾ ਜਿਵੇਂ ਕਹਿ ਸਕਦੇ ਹਾਂ ਵੀ ਸਮਾਂ ਉਨਾ ਕੁ ਮਿਲਦਾ ਗਾ, ਅਤੇ ਮੈਂ ਕਮੈਂਟ ਸਾਰੇ ਰੀਡ ਕਰਕੇ ਫਿਰ ਇੱਕ ਕੰਬਾਈਨ ਜਿਹੀ ਵੀਡੀਓ ਬਣਾ ਦਿੰਦਾ ਹੁੰਦਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਹੁੰਦਾ, ਕਿਉਂਕਿ ਸਭ ਤੋਂ ਮੈਂ ਪਹਿਲੀ ਪ੍ਰੈਫਰੈਂਸ ਜਿਹੜੀ ਮੇਰੀ ਹੁੰਦੀ ਆ ਉਹ ਡਿਊਟੀ ਦੀ ਹੁੰਦੀ ਆ। ਪਰ ਫਿਰ ਵੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਡੇਲੀ ਸ਼ੂਟ ਕਰ ਲਈਦੀ ਵੀ ਚਲੋ ਦਸ ਪੰਦਰਾਂ ਮਿੰਟ ਦੀ, ਅਤੇ ਉਸ ਦੇ ਵਿੱਚ ਤਾਂ ਕਿ ਤੁਹਾਨੂੰ ਗਾਈਡੈਂਸ ਜਿਹੜੀ ਉਹ ਮਿਲ ਸਕੇ। ਅਤੇ ਇੱਕ ਨਾ ਕਾਫੀ ਦਿਨਾਂ ਤੋਂ ਮੈਨੂੰ ਮਤਲਬ ਕੁਐਸਚਨ ਆ ਰਿਹਾ ਸੀਗਾ ਵੀ ਦੱਸੋ ਵੀ ਜਿਹੜਾ ਆਪਣਾ ਜਿਹੜਾ Punjab Police ਆ, ਇਹਨੂੰ ਜਿਹੜਾ ਕਿਰਾਇਆ ਮਾਫ ਆ ਸਰਕਾਰੀ ਬੱਸਾਂ ਦੇ ਵਿੱਚ ਅਤੇ ਪ੍ਰਾਈਵੇਟ ਬੱਸਾਂ ਦਾ, ਮਤਲਬ ਵੀ ਸਾਰਾ ਸਿਸਟਮ ਜਿਵੇਂ ਸਫ਼ਰ ਦਾ ਜਿਵੇਂ ਹੈਗਾ, ਅਤੇ ਇੱਕ ਟੋਲ ਪਲਾਜ਼ਾ ਬਾਰੇ ਸੀਗਾ ਵੀ ਇਹ ਦੋ ਟੌਪਿਕ ਮੈਨੂੰ ਕਾਫੀ ਮੈਨੂੰ ਲੱਗਿਆ ਵੀ ਇਹਨਾਂ ਬਾਰੇ ਜਾਣਕਾਰੀ ਬਿਲਕੁਲ ਦੇਣੀ ਚਾਹੀਦੀ ਹੈਗੀ ਆ, ਠੀਕ ਹੈ। ਮੈਂ ਉਹ ਕਮੈਂਟ ਦੇ ਵਿੱਚ ਵੀ ਰਿਪਲਾਈ ਕਰ ਸਕਦਾ ਸੀਗਾ, ਪਰ ਉਹ ਇੱਕ ਜਣੇ ਨੇ ਮਤਲਬ ਜਿਹਦਾ ਕਮੈਂਟ ਸੀਗਾ, ਠੀਕ ਆ, ਉਹਦੇ ਲਈ ਉਹ ਰਿਪਲਾਈ ਹੋਣਾ ਸੀਗਾ, ਅਤੇ ਮੈਂ ਸੋਚਿਆ ਵੀ ਇਹ 'ਤੇ ਇੱਕ ਆਪਾਂ ਸਪੈਸ਼ਲ ਵੀਡੀਓ ਬਣਾ ਦਿੰਦੇ ਤਾਂ ਕਿ ਸਾਰੇ ਜਿਹੜੇ ਫਰੈਸ਼ਰਸ ਹੈਗੇ ਆ ਜਾਂ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਹੋਣਾ ਗਾ, ਠੀਕ ਆ, ਅਤੇ ਉਹਨਾਂ ਨੂੰ ਵੀ ਇਸ ਜਿਹੜਾ ਮਤਲਬ ਕਿ ਟੌਪਿਕ ਦਾ ਪਤਾ ਲੱਗ ਸਕੇ, ਇਸ ਚੀਜ਼ ਦਾ ਪਤਾ ਲੱਗ ਸਕੇ। ਤੇ ਚਲੋ ਹੁਣ ਆਪਾਂ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਵੀ ਅੱਜ ਦਾ ਜਿਹੜਾ ਟੌਪਿਕ ਆਪਣਾ, ਇੱਕ ਤਾਂ ਟੋਲ ਪਲਾਜ਼ੇ ਦੀ ਫੀਸ ਹੋ ਗਈ ਤੇ ਇੱਕ ਜਿਹੜਾ ਆਪਣਾ ਸਰਕਾਰੀ ਬੱਸਾਂ ਦੇ ਵਿੱਚ ਜਾਂ ਪ੍ਰਾਈਵੇਟ ਬੱਸਾਂ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਉਸ ਚੀਜ਼ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤੇ ਸ਼ੁਰੂ ਕਰਦਾ ਮੈਂ ਇਸ ਚੀਜ਼ ਨੂੰ ਵੀ ਜਿਹੜਾ ਆਪਾਂ ਨੂੰ ਸਫ਼ਰ ਆ ਉਹ ਬਿਲਕੁਲ ਸਰਕਾਰੀ ਬੱਸਾਂ ਦੇ ਵਿੱਚ ਆਪਾਂ ਨੂੰ ਫ੍ਰੀ ਹੁੰਦਾ ਗਾ, ਠੀਕ ਹੈ। ਤੇ ਇਹ ਜਿਹੜਾ ਸਫ਼ਰ ਆ, ਇਹ ਜਿਹੜਾ ਮਤਲਬ ਕਾਫੀ ਜਣਿਆਂ ਦੇ ਕਮੈਂਟਸ ਇਹ ਵੀ ਸੀਗੇ ਵੀ ਇਹ ਟ੍ਰੇਨਿੰਗ ਤੋਂ ਬਾਅਦ ਸਾਨੂੰ ਮਤਲਬ ਕਿ ਮਿਲੂਗਾ, ਜਿਵੇਂ ਜਿਹੜੀ ਫੈਸਿਲਿਟੀ ਹੈ ਇਹ, ਜਾਂ ਮਤਲਬ ਕਿ ਆਪਾਂ ਨੂੰ ਜਦੋਂ ਭਰਤੀ ਹੁੰਦੇ ਉਦੋਂ ਤੋਂ ਹੀ ਸ਼ੁਰੂ ਹੋ ਜਾਊਗਾ। ਤੇ ਸਭ ਤੋਂ ਪਹਿਲਾਂ ਫਿਰ ਮੈਂ ਗੱਲ ਕਰਦਾ ਵੀ ਸਭ ਤੋਂ ਪਹਿਲਾਂ ਆਪਣੀ ਜੁਆਇਨਿੰਗ ਜਦੋਂ ਹੋਊਗੀ ਤੇ ਆਪਣੇ I card ਬਣਨਗੇ, ਠੀਕ ਹੈ, ਆਪਾਂ ਨੂੰ ਬੈਲਟ ਨੰਬਰ ਅਲੋਟ ਹੋਣਗੇ, ਠੀਕ ਹੈ। ਬੈਲਟ ਨੰਬਰ ਅਲੋਟ ਹੋਣ ਤੋਂ ਬਾਅਦ ਹੀ ਆਪਣੇ I card ਬਣਦੇ ਆ। ਤੇ ਜਦੋਂ ਆਪਣਾ I card ਬਣ ਗਿਆ ਤੇ ਉਸ ਤੋਂ ਬਾਅਦ ਆਪਾਂ ਨੂੰ ਮਤਲਬ ਕਿ ਜਿਹੜਾ ਹੈਗਾ ਜਿਹੜੇ ਵਾਊਚਰਸ ਹੁੰਦੇ ਆ, ਠੀਕ ਆ, ਵਾਊਚਰਸ ਆਪਾਂ ਨੂੰ ਇਸ਼ੂ ਕਰ ਦਿੱਤੇ ਜਾਂਦੇ ਆ। ਤੇ ਇਹ ਵਾਊਚਰ ਵੈਰੀ ਕਰਦਾ, ਹਰ ਇੱਕ ਜ਼ਿਲ੍ਹੇ ਦਾ ਅਲੱਗ-ਅਲੱਗ ਹੋ ਸਕਦਾ। ਮੈਨੂੰ ਆਪਦੇ ਜ਼ਿਲ੍ਹੇ ਦਾ ਪਤਾ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਕਰੀਬ ਸਾਨੂੰ ਚਾਲੀ ਤੋਂ ਪੰਜਾਹ ਦਿਨ ਬਾਅਦ ਜਿਹੜਾ ਵਾਊਚਰ ਸੈੱਟ ਮਿਲਦਾ ਹੈਗਾ, ਠੀਕ ਆ, ਉਹਦੇ ਵਿੱਚ ਪੰਜਾਹ ਵਾਊਚਰ ਹੁੰਦੇ ਆ, ਠੀਕ ਹੈ। ਤੇ ਉਹ ਮੈਂ ਜਿਹੜੀ ਥੰਬਨੇਲ ਦੇ ਉੱਤੇ ਵੀ ਲਗਾ ਦਿੱਤਾ ਹੈਗਾ, ਠੀਕ ਆ, ਆਪਣਾ ਜਿਹੜਾ ਵਾਊਚਰ ਆ, ਠੀਕ ਆ। ਕਈ ਵਾਰੀ ਸਫ਼ਰ ਕਰੀਦਾ, ਉਹ ਫੋਟੋ ਕਈ ਵਾਰੀ ਖਿੱਚ ਲਈਦੀ, ਨਵੇਂ ਨਵੇਂ ਨੂੰ ਚਾਅ ਹੁੰਦਾ ਆ, ਠੀਕ ਆ। ਤੇ ਤਾਂ ਕਰਕੇ ਮੈਂ ਮਤਲਬ ਉਹ ਵਾਊਚਰ ਤੁਹਾਨੂੰ ਜਿਹੜਾ ਸ਼ੋਅ ਕਰ ਦੂੰਗਾ। ਤੇ ਗੱਲ ਕਰਦੇ ਹਾਂ ਫਿਰ ਜਿਹੜਾ ਆਪਣਾ ਜਿਹੜਾ ਵਾਊਚਰ ਹੁੰਦਾ, ਠੀਕ ਆ, ਆਪਾਂ ਨੂੰ ਮਿਲਦਾ ਹੈਗਾ ਪੁਲਿਸ ਲਾਈਨ ਦੇ ਵਿੱਚੋਂ ਹੀ ਮਿਲਦਾ, ਜਿਹੜਾ ਆਪਣਾ ਹੈੱਡਕੁਆਟਰ ਹੁੰਦਾ, ਮਤਲਬ ਜ਼ਿਲ੍ਹੇ ਦਾ ਵੀ ਹੈੱਡਕੁਆਟਰ ਹੁੰਦਾ, ਜਿਹਨੂੰ ਆਪਾਂ ਪੁਲਿਸ ਲਾਈਨ ਕਹਿੰਦੇ ਹਾਂ, ਠੀਕ ਆ। ਤੇ ਪੁਲਿਸ ਲਾਈਨ ਦਾ ਜਾਂ ਤਾਂ ਪੁਲਿਸ ਲਾਈਨ ਦੇ ਵਿੱਚ ਹੋਊਗਾ ਤੇ ਜਾਂ ਫਿਰ ਕਈ ਵਾਰੀ ਦਫ਼ਤਰੋਂ ਬਾਹਰ ਬਣਾਇਆ ਹੁੰਦਾ, ਮੋਸਟਲੀ ਪੁਲਿਸ ਲਾਈਨ ਦੇ ਵਿੱਚ ਹੀ ਹੁੰਦਾ ਹੈਗਾ, ਠੀਕ ਆ। ਤੇ ਪੁਲਿਸ ਲਾਈਨ ਦੇ ਵਿੱਚ ਮਤਲਬ ਇੱਕ ਸਪੈਸ਼ਲ ਜਿਹੜਾ ਅਫਸਰ ਹੁੰਦਾ ਜਾਂ ਏਐਸਆਈ ਜਾਂ ਸਬ ਇੰਸਪੈਕਟਰ, ਕਿਸੇ ਨੂੰ ਵੀ ਉੱਥੇ ਜਿਹੜਾ ਤੈਨਾਤ ਕੀਤਾ ਜਾਂਦਾ ਹੈਗਾ। ਉਹਨਾਂ ਨੇ ਸਿਰਫ ਵਾਊਚਰ ਹੀ ਡਿਸਟਰੀਬਿਊਟ ਕਰਨੇ ਹੁੰਦੇ, ਠੀਕ ਆ। ਉਹ ਸਾਰਾ ਇੱਕ ਰਜਿਸਟਰ ਲੱਗਿਆ ਹੁੰਦਾ, ਠੀਕ ਆ, ਰਜਿਸਟਰ ਦੇ ਵਿੱਚ ਆਪਣੀ ਐਂਟਰੀ ਹੁੰਦੀ ਆ, ਠੀਕ ਆ। ਫਿਰ ਆਪਣੇ ਵਾਊਚਰ ਦਾ ਜਿਹੜਾ ਪਹਿਲਾ ਵਾਊਚਰ ਹੁੰਦਾ ਤੇ ਲਾਸਟ ਵਾਲਾ ਵਾਊਚਰ ਹੁੰਦਾ, ਠੀਕ ਆ, ਉਹਨਾਂ ਦੋਵਾਂ ਦੇ ਨੰਬਰ ਲਿਖੇ ਜਾਂਦੇ ਵੀ ਇੰਨੇ ਤੋਂ ਇੰਨੇ ਤੱਕ ਦਾ ਜਿਹੜਾ ਵਾਊਚਰ ਆ, ਜਿਹੜਾ ਵਾਊਚਰ ਸੈੱਟ ਆ, ਠੀਕ ਆ, ਪੰਜਾਹ ਦੀ ਮਤਲਬ ਜਿਵੇਂ ਗੱਥੀ ਹੁੰਦੀ ਆ, ਠੀਕ ਆ, ਤੇ ਉਹ ਆਪਾਂ ਨੂੰ ਦਿੱਤੀ ਜਾਂਦੀ। ਜਿਵੇਂ ਕਹਿ ਸਕਦੇ ਆਪਾਂ ਨੋਟਾਂ ਦੀ ਹੁੰਦੀ ਨਾ ਗੁੱਟੀ ਹੁੰਦੀ ਹੈ, ਉਵੇਂ ਗੁੱਟੀ ਹੁੰਦੀ ਹੈ ਪੰਜਾਹ ਮਤਲਬ ਕਿ ਵਾਊਚਰਸ ਦੀ, ਠੀਕ ਆ। ਤੇ ਉਹ ਆਪਾਂ ਲੈ ਸਕਦੇ ਹੈਗੇ ਕਰੀਬ ਮਤਲਬ ਇੱਕ ਮੰਥ ਤੋਂ ਬਾਅਦ ਲੈ ਸਕਦੇ ਹਾਂ ਆਪਾਂ। ਮੈਨੂੰ ਬਾਕੀ ਜ਼ਿਲ੍ਹਿਆਂ ਦਾ ਨਹੀਂ ਪਤਾ ਹੈਗਾ, ਬਟ ਮੈਂ ਆਪਦੇ ਜ਼ਿਲ੍ਹੇ ਦੀ ਗੱਲ ਕਰ ਰਿਹਾ ਹੈਗਾ। ਸਾਨੂੰ ਕਰੀਬ ਚਾਲੀ ਪੰਜਾਹ ਦਿਨ ਬਾਅਦ ਜਿਹੜਾ ਉਹ ਸੈੱਟ ਮਿਲਦਾ ਹੈਗਾ, ਠੀਕ ਆ। ਤੇ ਉਹ ਇਹ ਚੀਜ਼ ਨਹੀਂ ਹੁੰਦੀ ਵੀ ਆਪਾਂ ਜੇ ਆਪਾਂ ਪਹਿਲਾਂ ਸਾਰੇ ਯੂਜ਼ ਕਰ ਲਏ ਤੇ ਆਪਾਂ ਨੂੰ ਫਿਰ ਨਾਲ ਦੀ ਨਾਲ ਮਿਲ ਜੂਗੀ। ਉਹਦੇ ਲਈ ਫਿਰ ਆਪਾਂ ਨੂੰ ਪਹਿਲਾਂ ਹੀ ਉਸ ਹਿਸਾਬ ਨਾਲ ਵਰਤਣੇ ਚਾਹੀਦੇ ਹੈਗੇ ਆ, ਤਾਂ ਕਿ ਆਪਣਾ ਜਿਹੜਾ ਮੰਥ ਆ ਜਾਂ ਡੇਢ ਮੰਥ ਆ ਉਹ ਕੰਪਲੀਟ ਹੋ ਸਕੇ। ਤੇ ਇੱਕ ਚੀਜ਼ ਹੋਰ ਆ ਵੀ ਹੁਣ ਇਹ ਚੀਜ਼ ਲਾਗੂ ਕਰ ਦਿੱਤੀ ਗਈ ਹੈ ਵੀ ਪਹਿਲਾਂ ਇੱਦਾਂ ਹੁੰਦਾ ਸੀ ਵੀ ਜਿੱਦਾਂ ਕਿ ਮੈਨੂੰ ਵਾਊਚਰ ਚਾਹੀਦੇ, ਮੈਂ ਬਾਹਰ ਕਿਤੇ ਹੈਗਾ ਤੇ ਮੈਂ ਆਪਦੇ ਫਰੈਂਡ ਨੂੰ ਕਹਿ ਤਾ ਵੀ ਮੇਰੇ ਮੇਰਾ ਸੈੱਟ ਲੈ ਆਈ, ਇੱਕ ਵਾਊਚਰ ਸੈੱਟ ਲੈ ਆਈ, ਠੀਕ ਹੈ, ਤੇ ਮੇਰਾ ਮਤਲਬ ਕਿ ਨੰਬਰ ਜਿਹੜਾ ਨਾਮ ਹੈਗਾ, ਬੈਲਟ ਨੰਬਰ ਹੈਗਾ, ਜੋ ਵੀ ਉੱਥੇ ਐਂਟਰ ਕਰਕੇ ਤੇ ਲੈ ਆਈ। ਤੇ ਹੁਣ ਇਹ ਰੂਲ ਕਰ ਦਿੱਤੇ ਗਏ ਵੀ ਜਿਹੜੇ ਬੰਦੇ ਨੂੰ ਵਾਊਚਰ ਚਾਹੀਦੇ, ਜਿਹਦੇ ਨਾਂ 'ਤੇ ਇਸ਼ੂ ਹੋਣਗੇ, ਉਹ ਬੰਦੇ ਨੂੰ ਖੁਦ ਪ੍ਰੈਜ਼ੈਂਟ ਹੋਣਾ ਪਊਗਾ ਉੱਥੇ, ਠੀਕ ਆ। ਤੇ ਉਹ ਜਿਹੜਾ ਵਾਊਚਰ ਭਰਨਾ ਹੁੰਦਾ, ਉਹ 'ਤੇ ਆਪਣਾ ਨਾਂ ਹੁੰਦਾ, ਠੀਕ ਆ, ਬੈਲਟ ਨੰਬਰ ਆਪਣਾ ਉਸੀ ਬ੍ਰਾਂਚ ਦਾ ਨੰਬਰ ਹੁੰਦਾ, ਮਤਲਬ I card the number ਹੁੰਦਾ, ਠੀਕ ਆ, ਤੇ ਆਪਾਂ ਕਿੱਥੋਂ ਤੋਂ ਕਿੱਥੋਂ ਤੱਕ ਸਫ਼ਰ ਕਰਨਾ ਹੈਗਾ ਤੇ ਉਹ ਸਾਰਾ ਡਿਟੇਲ ਉਹਦੇ ਵਿੱਚ ਦਿੱਤੀ ਹੁੰਦੀ ਹੈਗੀ। ਤੇ ਅੱਗੇ ਚੀਜ਼ ਮੈਂ ਇਹ ਵੀ ਮੈਂਸ਼ਨ ਕਰਦਾ ਵੀ ਜੇ ਆਪਾਂ ਉਹ ਸੈੱਟ ਜਿਹੜਾ ਹੈਗਾ ਮਹੀਨੇ ਤੋਂ ਪਹਿਲਾਂ ਜਾਂ ਮਤਲਬ ਕਿ ਉਸ ਟਾਈਮ ਪੀਰੀਅਡ ਤੋਂ ਪਹਿਲਾਂ ਖਤਮ ਕਰ ਦਿੰਦੇ ਆ, ਤਾਂ ਆਪਾਂ ਨੂੰ ਮਤਲਬ ਕਿ ਉਹ ਇਸ਼ੂ ਨਹੀਂ ਕੀਤੇ ਜਾਣਗੇ ਦੁਬਾਰਾ। ਜਿਵੇਂ ਸਪੋਜ਼ ਕਰੋ ਤੁਸੀਂ ਮਤਲਬ ਕਿ ਉਹ ਤੀਹ ਦਿਨ ਦਾ ਸੈੱਟ ਆ, ਠੀਕ ਆ, ਤੁਸੀਂ ਉਹਨੂੰ ਵੀਹ ਦਿਨ ਦੇ ਵਿੱਚ ਖਤਮ ਕਰਤਾ, ਤੁਸੀਂ ਫਿਰ ਵੀਹ ਦਿਨ ਬਾਅਦ ਲੈਣ ਚਲੇ ਗਏ, ਜਿੰਨਾ ਚਿਰ ਤੁਹਾਡਾ ਜਿਹੜਾ ਟਾਈਮ ਪੀਰੀਅਡ ਆ ਉਹਨੂੰ ਦੁਬਾਰਾ ਇਸ਼ੂ ਹੋਣ ਦਾ, ਦੁਬਾਰਾ ਜਿਹੜੀ ਉਹ ਆਪਣੀ ਗੁੱਟੀ ਆ ਇਸ਼ੂ ਹੋਣ ਦਾ, ਠੀਕ ਆ, ਤੇ ਉਹ ਆਪਾਂ ਨੂੰ ਨਹੀਂ ਡੇਟ ਪੂਰੀ ਹੁੰਦੀ, ਉਸ ਤੋਂ ਪਹਿਲਾਂ ਆਪਾਂ ਨੂੰ ਵਾਊਚਰਸ ਨਹੀਂ ਮਿਲਣਗੇ। ਤਾਂ ਕਰਕੇ ਫਿਰ ਮਤਲਬ ਉਸ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਉਹਨੂੰ ਯੂਸੇਜ ਮਤਲਬ ਦੇ ਵਿੱਚ ਲਿਆਉਣਾ ਹੈਗਾ, ਠੀਕ ਆ। ਤੇ ਜੋ ਮੈਂ ਦੱਸ ਰਿਹਾ ਸੀ ਵੀ ਸਾਰਾ ਆਪਣਾ ਬਾਇਓਡਾਟਾ ਜੋ ਭਰਨਾ ਹੁੰਦਾ ਆਪਾਂ, ਠੀਕ ਆ, ਵੀ ਕਿੱਥੋਂ ਤੋਂ ਕਿੱਥੋਂ ਤੱਕ ਸਫ਼ਰ ਕਰਨਾ ਹੈਗਾ, ਠੀਕ ਆ, ਆਪਣਾ ਸੋ ਮਤਲਬ ਆਪਣਾ biodata, name, belt number, rank, ਆਪਣਾ ਜੋ ਮਤਲਬ ਸਾਰਾ ਕੁਛ ਤੁਹਾਨੂੰ ਪਤਾ ਲੱਗ ਜੂਗਾ। ਮੈਂ ਉਹਦੇ ਉੱਪਰ ਆਪਣਾ ਮੈਂਸ਼ਨ ਕਰ ਦੂੰਗਾ ਥੰਬਨੇਲ ਦੇ ਉੱਤੇ, ਤੁਸੀਂ ਚੈੱਕ ਕਰ ਲਿਓ, ਠੀਕ ਆ। ਤੇ ਨੀਚੇ ਆਪਣੇ ਸਿਗਨੇਚਰ ਹੁੰਦੇ, ਉਹ ਆਪਾਂ ਕੰਡਕਟਰ ਨੂੰ ਦੇਣਾ ਹੁੰਦਾ, ਠੀਕ ਆ। ਤੇ ਉਹ ਫਿਰ ਆਪਾਂ ਨੂੰ ਮਤਲਬ ਕਿ ਜਿਹੜੀ ਆ ਐਂਟਰੀ ਕਰਕੇ ਤੇ ਆਪਾਂ ਨੂੰ ਜਾਂ ਤਾਂ ਜਿਹੜੇ ਪੀ ਆਰ ਟੀ ਸੀ ਵਾਲੇ ਉਹ ਤਾਂ ਟਿਕਟ ਦੇ ਦਿੰਦੇ ਆ, ਠੀਕ ਆ, ਤੇ ਜਿਹੜੇ ਪੰਜਾਬ ਰੋਡਵੇਜ ਵਾਲੇ ਆ, ਠੀਕ ਆ, ਉਹ ਵੈਸੇ ਐਂਟਰੀ ਕਰਕੇ ਬਸ ਕਹਿ ਦਿੰਦੇ ਆ, ਠੀਕ ਆ, ਓਕੇ। ਤੇ ਇਹ ਜਿਹੜਾ ਆਪਾਂ ਨੂੰ ਹੈਗਾ, ਆਪਾਂ ਨੂੰ ਇੱਕ ਸਪੈਸ਼ਲ ਅਲਾਉਂਸ ਮਿਲਦਾ ਹੈਗਾ, ਠੀਕ ਆ, ਆਪਣੇ ਡੇਢ ਕੇ ਦੋ ਸੌ ਰੁਪਇਆ ਹੈਗੇ ਆ, ਵੀ ਸਮੇਂ ਸਮੇਂ ਦੇ ਅਨੁਸਾਰ ਇਹ ਵੱਧ ਘੱਟ ਹੁੰਦੇ ਰਹਿੰਦੇ ਆ, ਵੀ ਕਈ ਵਾਰ ਜਦੋਂ ਮਤਲਬ ਸਰਕਾਰ ਚੇਂਜ ਹੁੰਦੀ ਹੈ ਤਾਂ ਇਹ ਅੱਗੇ ਪਿੱਛੇ ਹੋ ਜਾਂਦਾ ਹੈਗਾ ਡਾਟਾ, ਠੀਕ ਆ। ਤੇ ਇਹ ਜਿਹੜਾ ਮਤਲਬ ਕਿ ਆਪਾਂ ਨੂੰ ਅਲਾਉਂਸ ਮਿਲਦਾ ਹੈਗਾ ਉਹ ਕੱਟਿਆ ਜਾਂਦਾ, ਠੀਕ ਆ, ਤਾਂ ਕਰਕੇ ਆਪਾਂ ਨੂੰ ਜਿਹੜਾ ਬੱਸ ਦਾ ਸਫ਼ਰ ਫ੍ਰੀ ਹੈਗਾ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਗੱਲ ਕਰੂੰਗਾ ਪ੍ਰਾਈਵੇਟ ਬੱਸਾਂ ਦੇ ਵਿੱਚ। ਪ੍ਰਾਈਵੇਟ ਬੱਸਾਂ ਦੇ ਵਿੱਚ ਮੋਸਟਲੀ ਜਾਂ ਤਾਂ ਜੇ ਵਰਦੀ ਪਾਈ ਹੋਵੇ ਤਾਂ ਵੈਸੇ ਹੀ ਕੋਈ ਕੰਡਕਟਰ ਪੁੱਛਦਾ ਹੀ ਨਹੀਂਗਾ, ਠੀਕ ਆ, ਵੀ ਹਾਂਜੀ ਕਿੱਥੇ, ਮਤਲਬ ਨੋਰਮਲ ਪੁੱਛ ਲੈਂਦੇ ਆ ਵੀ ਭਾਜੀ ਕਿੱਥੋਂ ਤੋਂ ਕਿੱਥੋਂ ਤੱਕ ਜਾਣਾ, ਠੀਕ ਆ। ਤੇ ਜੇ ਆਪਣੇ ਡਰੈਸ ਨਹੀਂ ਪਾਈ, ਆਪਾਂ ਸਿਵਲ ਦੇ ਵਿੱਚ ਆ, ਠੀਕ ਆ, ਆਪਾਂ ਨੋਰਮਲ ਜਿਵੇਂ ਆਪਣੀ ਪੰਜਾਬੀ ਭਾਸ਼ਾ ਹੈ ਨਾ, ਆਪਾਂ ਕਹਿ ਦਿੰਦੇ ਮੁਲਾਜ਼ਮ ਆ, ਤਾਂ ਕਈ ਵਾਰੀ ਉਹ ਕਹਿ ਦਿੰਦੇ ਆ ਵੀ ਸਾਡੀ ਬੱਸ ਦੋ ਨੰਬਰ ਦੇ ਵਿੱਚ, ਮਤਲਬ ਕਈ ਵਾਰੀ ਮਾੜਾ ਮੋਟਾ ਗੱਲਬਾਤ ਹੋ ਜਾਂਦੀ ਹੈ, ਬਟ ਮੋਸਟਲੀ ਕਈ ਮੁਲਾਜ਼ਮ ਮਤਲਬ ਜਿਹੜੇ ਹੈਗੇ ਆ ਕੰਡਕਟਰ ਹੈਗੇ ਆ, ਉਹ ਨਹੀਂ ਕੁਛ ਕਹਿੰਦੇ ਗੇ, ਠੀਕ ਆ, ਜਾਂ ਜਾਂ ਇੱਦਾਂ ਕਹਿ ਦਿੰਦੇ ਵੀ I card ਦਿਖਾ ਦਿਓ, ਠੀਕ ਆ, I card ਦਿਖਾ ਕੇ ਆਪਾਂ ਨੋਰਮਲ ਪ੍ਰਾਈਵੇਟ ਬੱਸ ਦੇ ਵਿੱਚ ਵਾਊਚਰਸ ਦਾ ਕੋਈ ਕੰਮ ਨਹੀਂ, ਆਪਾਂ ਨੋਰਮਲ ਮਤਲਬ ਕਿ ਇਹ ਚੀਜ਼ ਕਹਿ ਸਕਦੇ ਵੀ ਅਸੀਂ ਪੁਲਿਸ ਮੁਲਾਜ਼ਮ ਹਾਂ, ਠੀਕ ਆ, ਤੇ ਨੋਰਮਲੀ ਸਫ਼ਰ ਕਰ ਸਕਦੇ ਹਾਂ ਆਪਾਂ, ਠੀਕ ਆ। ਤੇ ਅੱਗੇ ਗੱਲ ਕਰਦੇ ਹਾਂ ਆਪਾਂ ਟੋਲ ਪਲਾਜ਼ੇ ਬਾਰੇ, ਤੇ ਟੋਲ ਪਲਾਜ਼ੇ ਦੀ ਜਿਹੜੀ ਫੀਸ ਲੱਗਦੀ ਹੈ ਕਿ ਨਹੀਂ ਲੱਗਦੀ ਗੀ, ਠੀਕ ਹੈ। ਤੇ ਉਹਦਾ ਇਹ ਇਹ ਸਿਸਟਮ ਹੈਗਾ ਵੀ ਜਿੱਦਾਂ ਕਿ ਆਪਣਾ ਨਾ ਮਤਲਬ ਕਿ ਬਾਹਰ ਬੋਰਡ ਲੱਗਿਆ ਹੁੰਦਾ, ਠੀਕ ਹੈ, ਜਿੱਥੇ ਆਪਣਾ ਟੋਲ ਲੱਗਿਆ ਹੁੰਦਾ, ਵੀ ਉੱਥੇ ਲਿਖਿਆ ਹੁੰਦਾ ਸਪੈਸ਼ਲ ਵੀ ਕਿਹੜੇ ਕਿਹੜੇ ਜਿਹੜੇ ਹੈਗੇ ਆ ਮਤਲਬ ਕਿ ਪਰਸਨਸ ਹੈਗੇ ਆ, ਪਰਸਨੈਲਿਟੀਜ਼ ਹੈਗੀਆਂ ਜਿਨ੍ਹਾਂ ਨੂੰ ਇਹ ਟੋਲ ਮਾਫ ਹੈਗਾ, ਠੀਕ ਹੈ। ਉਹਦੇ ਵਿੱਚ ਜਿਹੜੀਆਂ ਸਾਰੀਆਂ ਫੋਰਸਿਸ ਆ ਜਾਂਦੀਆਂ, ਜਿੱਦਾਂ ਕਿ ਆਰਮੀ ਹੋ ਗਈ, ਪੈਰਾਮਿਲਟਰੀ ਹੋ ਗਈ, ਆਪਣੇ ਏਅਰ ਫੋਰਸ, ਮਤਲਬ ਸਾਰੀਆਂ ਜਿਹੜੀਆਂ ਸੈਨਾਵਾਂ ਹੈਗੀਆਂ, ਠੀਕ ਹੈ, ਬੈਲਟ ਫੋਰਸ ਵਾਲੀਆਂ, ਉਹਨਾਂ ਸਾਰੀਆਂ ਨੂੰ ਮਤਲਬ ਟੋਲ ਮਾਫ ਹੁੰਦਾ ਜਦੋਂ ਕਿ ਉਹ ਵਰਦੀਧਾਰੀ, ਮਤਲਬ ਜਦੋਂ ਵਰਦੀ ਪਾਈ ਹੁੰਦੀ ਆ, ਠੀਕ ਹੈ। ਕਈ ਵਾਰੀ ਹੁਣ ਜਦੋਂ ਆਪਾਂ ਗੱਡੀ ਲੈ ਕੇ ਲੰਘਦੇ ਹਾਂ, ਠੀਕ ਹੈ, ਬਾਈਕ ਨੂੰ ਤਾਂ ਵੈਸੇ ਹੀ ਮਾਫ ਹੁੰਦਾ, ਤੁਹਾਨੂੰ ਪਤਾ ਹੀ ਆ, ਠੀਕ ਆ। ਤੇ ਜਦੋਂ ਆਪਾਂ ਗੱਡੀ ਲੈ ਕੇ ਲੰਘਦੇ ਹਾਂ, ਕਈ ਵਾਰ ਆਪਾਂ ਸਿਵਲ ਦੇ ਵਿੱਚ ਹੁੰਦੇ ਹਾਂ, ਠੀਕ ਆ, ਤਾਂ ਆਪਾਂ ਨੂੰ I card show ਕਰਨਾ ਪੈਂਦਾ ਵੀ ਅਸੀਂ ਪੁਲਿਸ ਮੁਲਾਜ਼ਮ ਹਾਂ, ਠੀਕ ਆ। ਤਾਂ ਉਹ ਮਤਲਬ ਕਿ ਉਹ ਮਤਲਬ ਜਿਹੜਾ ਆਪਣਾ ਹੁੰਦਾ ਟੋਲ, ਉਹ ਮਾਫ ਹੋ ਜਾਂਦਾ, ਠੀਕ ਆ, ਉਹ ਅੱਗੇ ਆਪਾਂ ਨੂੰ ਭੇਜ ਦਿੰਦੇ ਆ, ਠੀਕ ਆ। ਜੇ ਆਪਣੇ ਵਰਦੀ ਪਾਈ ਤਾਂ ਵੈਸੇ ਹੀ ਪਤਾ ਲੱਗ ਜਾਂਦਾ ਵੀ ਠੀਕ ਆ ਵੀ ਪੁਲਿਸ ਮੁਲਾਜ਼ਮ ਆ, ਠੀਕ ਆ। ਤੇ ਕਈ ਵਾਰੀ ਹੁੰਦਾ ਵੀ ਉਹ I card ਦੀ ਮੰਗ ਕਰ ਲੈਂਦੇ ਆ, ਚਲੋ ਠੀਕ ਆ, I card show ਕਰਨਾ ਵੀ ਪੈਂਦਾ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਫਰੋਡ ਵੀ ਮਤਲਬ ਲੋਕੀ ਕਰਨ ਲੱਗ ਗਏ ਆ ਵੀ ਜਿਹੜੇ ਨਕਲੀ ਜਾਂ ਜਾਅਲੀ ਮਤਲਬ ਪੁਲਿਸ ਵਾਲੇ ਬਣ ਕੇ ਤੁਰੇ ਫਿਰਦੇ ਆ, ਠੀਕ ਆ। ਤਾਂ ਇਸ ਕਰਕੇ ਉੱਥੇ I card ਵੀ ਆਪਾਂ ਨੂੰ ਸ਼ੋਅ ਕਰਨਾ ਪੈਂਦਾ, ਠੀਕ ਆ। ਜਾਂ ਆਪਾਂ ਨੂੰ ਕਈ ਵਾਰੀ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਣਾ ਪੈਂਦਾ, ਜਿੱਦਾਂ ਕਿ ਦਿੱਲੀ ਹੈ ਨਾ ਜਾਣਾ ਪੈਂਦਾ, ਠੀਕ ਆ, ਜਾਂ ਜੰਮੂ ਕਸ਼ਮੀਰ ਹੋ ਗਿਆ, ਵੀ ਕਈ ਕੇਸਾਂ ਦੇ ਵਿੱਚ ਆਪਾਂ ਨੂੰ ਮਿਸ਼ਨ 'ਤੇ ਜਾਣਾ ਪੈਂਦਾ ਤੇ ਆਪਾਂ ਮੋਸਟਲੀ ਡਰੈਸ ਪਾਈ ਹੁੰਦੀ ਆਪਣੇ ਤੇ ਆਪਣਾ ਜਿਹੜਾ ਟੋਲ ਉਦੋਂ ਨਹੀਂ ਲੱਗਦਾ ਹੈਗਾ, ਠੀਕ ਆ। ਤੇ ਜਿਹੜਾ ਇਹ ਟੋਲ ਆ, ਇਹ ਸਿਰਫ ਕੁਛ ਪਰਸਨੈਲਿਟੀਜ਼ ਨੂੰ ਹੀ, ਜਿੱਦਾਂ ਕਿ ਮਤਲਬ ਪੁਲਿਸ ਹੋ ਗਈ, ਆਰਮੀ ਹੋ ਗਈ, ਇਹ ਤਾਂ ਮੈਂ ਦੱਸਤਾ ਹੈਗਾ, ਠੀਕ ਆ, ਤੇ ਇਹਨਾਂ ਨੂੰ ਹੀ ਮਾਫ ਹੁੰਦਾ, ਠੀਕ ਆ। ਤੇ ਤੁਸੀਂ ਮਤਲਬ ਸਫ਼ਰ ਕਰ ਸਕਦੇ ਹੋ, ਆਪਦਾ I card ਆਪਦੇ ਨਾਲ ਰੱਖਣਾ ਹੈਗਾ, ਠੀਕ ਆ। ਜੇ ਤੁਸੀਂ ਸਿਵਲ ਦੇ ਵਿੱਚ ਵੀ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਹੋਪ ਕਰਦਾ ਤੁਸੀਂ ਮਤਲਬ ਵਾਊਚਰਸ ਦੇ ਰਿਲੇਟਡ ਤੇ ਜਿਹੜਾ ਇਹ ਆਪਣਾ ਟੋਲ ਪਲਾਜ਼ੇ ਦੇ ਜਿਹੜੀ ਫੀਸ ਹੈਗੀ ਆ, ਇਹਦੇ ਰਿਲੇਟਡ ਆ, ਤੁਸੀਂ ਮਤਲਬ ਸਾਰੇ ਤੁਹਾਡੇ ਡਾਊਟ ਕਲੀਅਰ ਹੋ ਗਏ ਹੋਣਗੇ। ਤੇ ਇਸ ਤੋਂ ਅੱਗੇ ਜੋ ਕਾਫੀ ਵੀਡੀਓ ਮੈਂ ਮੇਰੇ ਕੋਲ ਪਏ ਆ ਟੌਪਿਕ, ਮੈਂ ਹੌਲੀ ਹੌਲੀ ਤੁਹਾਨੂੰ ਉਹਦੀ ਵੀ ਜਾਣਕਾਰੀ ਦਿੰਦਾ ਰਹੂੰਗਾ। ਤੋ ਤੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਸਾਰਾ ਕੁਝ, ਠੀਕ ਹੈ। ਤੇ ਚਲੋ ਫਿਰ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।